Australia tourist visa ਦੀ ਅੱਜ ਗੱਲ ਕਰਨ ਜਾ ਰਹੇ ਹਾਂ ਅਸੀਂ। ਓਵਰਆਲ ਅਗਰ ਗੱਲ ਕਰੀਏ, ਬਹੁਤ ਚੰਗਾ ਪੋਜ਼ਿਟਿਵ ਰਿਜ਼ਲਟਸ ਅਸੀਂ ਦੇਖ ਰਹੇ ਹਾਂ। ਚਾਹੇ ਸਟੱਡੀ visa ਦੀ ਗੱਲ ਕਰੀਏ, ਉੱਥੇ ਹੀ Tourist Visa ਨੂੰ ਲੈ ਕੇ ਵੀ ਬੜਾ ਪੋਜ਼ਿਟਿਵ ਟ੍ਰੈਂਡ ਦੇਖਣ ਨੂੰ ਮਿਲ ਰਿਹਾ ਹੈ। ਸੋ ਅਪਲਾਈ ਕਰਨ ਵੇਲੇ ਕੀ ਕੀ ਧਿਆਨ ਰੱਖਣਾ ਚਾਹੀਦਾ ਹੈ, ਇਹ ਵੀ ਅਸੀਂ ਅੱਜ ਦੀ ਵੀਡੀਓ ਜ਼ਰੀਏ ਤੁਹਾਨੂੰ ਜ਼ਰੂਰ ਦੱਸਾਂਗੇ, ਤਾਂ ਕਿ ਅਗਰ ਤੁਸੀਂ Tourist Visa ਤੇ ਜਾਣਾ ਚਾਹੁੰਦੇ ਹੋ ਤਾਂ ਆਪਣੀ ਜੋ ਵੀ ਰਿਕੁਆਇਰਮੈਂਟਸ ਨੇ ਉਹਨਾਂ ਨੂੰ ਫੁੱਲਫਿਲ ਕਰਦੇ ਹੋਏ ਹੀ ਅੱਗੇ ਚੱਲੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਾਂ ਮੈਮ, Tourist Visa ਦੀ ਆਪਾਂ ਗੱਲ ਕਰ ਰਹੇ ਹਾਂ। Australia Tourist Visa ਦੀ ਜਦੋਂ ਗੱਲ ਹੁੰਦੀ ਹੈ ਤਾਂ ਜਿਵੇਂ ਆਪਾਂ Australia study visa ਦੀ ਗੱਲ ਕਰੀਏ ਤਾਂ ਫੰਡਸ ਨੂੰ ਲੈ ਕੇ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਸਟੂਡੈਂਟਸ ਨੂੰ, ਪਰ ਜਦੋਂ Tourist Visa ਤਾਂ ਇੱਥੇ ਕਿਹੜੀ ਕਿਹੜੀ ਗੱਲਾਂ ਦੇ ਉੱਪਰ ਫੋਕਸ ਕਰਦੇ ਹੋਏ, ਧਿਆਨ ਰੱਖਦੇ ਹੋਏ ਅਪਲਾਈ ਕਰਨਾ ਚਾਹੀਦਾ, ਔਰ ਪੋਜ਼ਿਟਿਵ ਰਿਜ਼ਲਟਸ ਦੀ ਆਪਾਂ ਗੱਲ ਕਰੀਏ, ਕਿੰਨੇ ਟਾਈਮ ਦੇ ਵਿੱਚ visa ਲੱਗ ਕੇ ਆ ਰਿਹਾ Tourist Visa ਤੇ?
ਦੇਖੋ, Tourist Visa ਜਿਹੜਾ ਹੈ Australia ਦਾ, ਇਸ ਟਾਈਮ ਥੋੜਾ ਜਿਹਾ ਸੌਖਾ ਹੋਇਆ ਹੋਇਆ ਹੈ। ਹਰ ਕੰਟਰੀ ਦਾ ਇੱਕ ਟਾਈਮ ਹੁੰਦਾ ਹੈ। ਕੈਨੇਡਾ ਨੇ ਪਿੱਛੇ ਦਿੱਤੇ ਸੀ ਡੇਢ ਦੋ ਮਹੀਨੇ ਖੂਬ visa ਦਿੱਤੇ, ਜਿਹੜੇ ਉਸ ਟਾਈਮ ਜਿਨ੍ਹਾਂ ਨੇ ਅਪਲਾਈ ਕਰ ਲਿਆ ਉਹਨਾਂ ਨੂੰ visa ਮਿਲ ਗਿਆ, ਉਹਦੇ ਬਾਅਦ ਬਹੁਤ ਸਟ੍ਰਿਕਟ ਹੋ ਗਏ। ਇਹ ਇੱਕ ਤੋਂ ਡੇਢ ਮਹੀਨਾ ਹੁੰਦਾ ਕਿਸੇ ਵੀ ਐਮਬੈਸੀ ਦਾ, ਜ਼ਿਆਦਾ ਤੋਂ ਜ਼ਿਆਦਾ ਦੋ ਮਹੀਨੇ। ਤੇ ਇਸ ਟਾਈਮ ਜਿਹੜੇ ਵੀ ਜਿਹੜੇ ਪ੍ਰੋਗਰਾਮ ਦੇਖ ਰਹੇ ਆ ਵਿਊਅਰਸ, ਜਿਹਨਾਂ ਦੀ ਚਾਹ ਹੈ Australia ਜਾਣ ਦੀ, ਤੇ ਉਹ ਜ਼ਰੂਰ Tourist Visa ਆਪਣਾ ਅਪਲਾਈ ਕਰ ਸਕਦੇ ਆ। ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ, ਇਹ ਬਹੁਤ ਜ਼ਰੂਰੀ ਹੈ। ਤੁਹਾਡੇ ਜੇ ਕੋਈ ਰਿਲੇਟਿਵ ਉੱਥੇ ਰਹਿ ਰਿਹਾ, ਉਹ ਸਪਾਂਸਰਸ਼ਿਪ ਦੇ, ਨਹੀਂ ਤੇ ਹੋਟਲ ਬੁਕਿੰਗ ਦੇ, ਤੁਹਾਡੀ ਇਨਕਮ ਹੋਣੀ ਚਾਹੀਦੀ ਹੈ, ਕਿਉਂਕਿ ਜਦ ਤੁਹਾਡੀ ਇਨਕਮ ਹੈ ਫਿਰ ਹੀ ਤੁਸੀਂ ਅਬਰੋਡ ਘੁੰਮਣ ਨੂੰ ਜਾਓਗੇ। ਔਰ ਤੁਹਾਡੇ ਬੈਂਕ ਬੈਲੈਂਸ ਹੋਣਾ ਚਾਹੀਦਾ, ਕੁਝ ਪ੍ਰਾਪਰਟੀ ਦੇ ਪੇਪਰ ਹੋਣੇ ਚਾਹੀਦੇ, ਇਨਵੀਟੇਸ਼ਨ। ਕਿਸੇ ਵੀ Tourist Visa ਦੀ ਇਹ ਚਾਰ ਚੀਜ਼ਾਂ ਬੜੀ ਜ਼ਰੂਰੀ ਹੁੰਦੀਆਂ ਹੈ ਨਾ। ਜਦ ਤੁਸੀਂ ਜਿੱਦਾਂ ਸਟੂਡੈਂਟ visa 'ਚ ਵੀ ਹੈ, ਜਦ ਤੁਹਾਡਾ ਬਿਜ਼ਨਸ ਹੈ ਤੇ ਬਿਜ਼ਨਸ ਦੇ ਪ੍ਰੂਫ ਦੋਗੇ, ਤੁਸੀਂ ਜੌਬ ਕਰ ਰਹੇ ਹੋ ਤੇ ਜੌਬ ਦੇ ਪ੍ਰੂਫ ਦੋਗੇ, ਕੋਈ ਰਹਿ ਰਿਹਾ ਤੇ ਉੱਧਰੋਂ ਇਨਵੀਟੇਸ਼ਨ ਆਏਗਾ। ਇਹ ਚੀਜ਼ਾਂ ਦੇਖਣੀ ਬੜੀ ਜ਼ਰੂਰੀ ਹੈ। ਔਰ ਜਿਹੜੇ ਸਟੂਡੈਂਟਸ ਗਏ ਆ, ਉਹਨਾਂ ਦੇ ਪੇਰੈਂਟਸ ਨੂੰ ਉਹਦੇ ਵਾਸਤੇ ਵੀ ਇਸ ਟਾਈਮ ਇੱਕ ਸੁਨਹਿਰੀ ਮੌਕਾ, ਚਾਹੇ ਉਹ ਪੜ੍ਹ ਰਹੇ ਆ। ਅਦਰਵਾਈਜ਼ ਹੁੰਦਾ ਸੀ ਪੜ੍ਹਦੇ ਬੱਚੇ ਦੀ ਕਈ ਵਾਰੀ Australia ਬੜਾ ਫੇਵਰ ਨਹੀਂ ਕਰਦਾ ਸੀਗਾ, ਪਰ ਇਸ ਟਾਈਮ ਇੱਕ ਸੁਨਹਿਰੀ ਮੌਕਾ ਹੈ ਤੁਹਾਡੇ ਹੱਥ ਦੇ ਵਿੱਚ ਕਿ ਜੇ ਸਟੂਡੈਂਟਸ ਤੁਹਾਡੇ ਬੱਚੇ ਪੜ੍ਹ ਰਹੇ ਆ ਜਾਂ ਕੋਈ ਰਿਲੇਟਿਵ ਰਹਿ ਰਿਹਾ, ਬ੍ਰਦਰ ਸਿਸਟਰ ਰਹਿ ਰਿਹਾ, ਤਾਂ ਇਸ ਟਾਈਮ ਤੁਸੀਂ Tourist Visa ਅਪਲਾਈ ਕਰ ਸਕਦੇ ਹੋ।
ਜੀ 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 ਠੀਕ ਹੈ, ਬਿਲਕੁਲ। ਤੇ ਮੈਮ, ਖਾਸ ਤੌਰ ਤੇ ਕੁਝ ਕਹਿਣਾ ਚਾਹੋਗੇ, ਕਿਉਂਕਿ ਤੁਹਾਡੇ ਕੋਲ ਤਾਂ ਢੇਰ ਸਾਰੀ ਪ੍ਰੋਫਾਈਲਸ ਆਉਂਦੀ ਹੈ, ਕਈ ਫਾਈਲਸ ਉੱਪਰ ਤੁਸੀਂ ਕੰਮ ਕਰਦੇ ਹੋ, ਪਰ ਮੇਜਰਲੀ ਆਪਾਂ ਦੇਖੀਏ ਕਿੱਥੇ ਕਿੱਥੇ ਗਲਤੀਆਂ ਕਰਦੇ ਨੇ ਕੋਈ ਵੀ ਅਗਰ ਅਪਲਾਈ ਕਰਨ ਜਾ ਰਿਹਾ ਹੁੰਦਾ Tourist Visa?
ਗਲਤੀਆਂ ਇਦਾਂ ਦੀ ਹੋ ਜਾਂਦੀਆਂ ਕਿ ਕਈ ਵਾਰੀ ਸਟੂਡੈਂਟਸ ਜਿੱਦਾਂ ਕੋਈ ਡਾਕੂਮੈਂਟ ਪਹਿਲੇ ਉਹਨਾਂ ਨੇ ਟਰਾਈ ਕੀਤਾ, ਕਿਸੇ ਗਲਤ ਏਜੰਟ ਨੂੰ ਦੇ ਦਿੱਤਾ, ਉਹਨਾਂ ਨੇ ਆਪਣੇ ਲਗਾਉਣ ਦੇ ਲਾਲਚ ਵਿੱਚ ਕੋਈ ਡਾਕੂਮੈਂਟ ਇੱਦਾਂ ਦਾ ਲਗਾਇਆ ਜਿਹੜਾ ਕੈਂਡੀਡੇਟ ਨੂੰ ਨਹੀਂ ਪਤਾ ਹੈ, ਤੇ ਉਹ ਮਿਸਮੈਚਿੰਗ ਇਨਫੋਰਮੇਸ਼ਨ ਹੋ ਜਾਏਗੀ। ਜਾਂ ਤੁਸੀਂ ਫੈਮਿਲੀ ਇਨਫੋਰਮੇਸ਼ਨ ਗਲਤ ਭਰੀ ਹੋਈ ਹੈ, ਤੇ ਇਹ ਚੀ ਮਤਲਬ ਇਹ ਵੀ ਮੁਸ਼ਕਲ ਹੋ ਜਾਂਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਫੈਮਿਲੀ ਇਨਫੋਰਮੇਸ਼ਨ ਪ੍ਰੋਪਰ ਦਿੱਤੀ ਹੈ, ਨਹੀਂ ਦਿੱਤੀ ਹੈ, documents ਜੇ ਪਹਿਲੇ ਕਿਸੇ ਦਾ rejection ਕਿ ਡਾਕੂਮੈਂਟ ਕੀ ਲਗਾਇਆ ਸੀ। ਜਿਹੜਾ ਉਹਦਾ ਫਰੈਸ਼ ਕੇਸ ਹੈ, ਉਹਨਾਂ ਦੇ ਤਾਂ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਅਸੀਂ ਤੇ ਜੋ ਵੀ ਕੰਮ ਕਰਨਾ ਉਹ ਬੜਾ ਦੇਖ ਕੇ ਕਰਨਾ ਹੈ। ਬਟ ਜੇ ਕਿਸੇ ਦੀ ਫਾਈਲ ਪਹਿਲੇ ਲੱਗੀ ਹੋਈ ਹੈ ਤਾਂ ਕਿਸੇ ਵੀ ਇੱਦਾਂ ਦੇ ਏਜੰਟ ਕੋਲ ਨਾ ਲਗਾਓ ਕਿ ਜਿਹੜਾ ਕੋਈ ਗਲਤ ਡਾਕੂਮੈਂਟ ਲਗਾ ਦੇ ਔਰ ਤੁਹਾਨੂੰ ਪਤਾ ਨਾ ਹੋਏ। ਉਸ ਬੇਸ ਤੇ ਫਿਰ ਜਦ ਹੁਣ ਦੁਬਾਰਾ ਲਗਾਓਗੇ ਤਾਂ ਨੈਚੁਰਲ ਹੈ ਕਿ ਉਹ ਮਿਸਮੈਚਿੰਗ ਇਨਫੋਰਮੇਸ਼ਨ ਹੋਏਗੀ, ਫਿਰ ਤੁਹਾਡਾ visa ਨਹੀਂ ਆ ਸਕਦਾ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਪਹਿਲੇ ਕੀ ਲਗਾਇਆ, ਹੁਣ ਕੀ ਦੇ ਰਹੇ ਹੋ ਤੁਸੀਂ documents. ਇਹ ਇੱਕ ਬਹੁਤ ਜ਼ਰੂਰੀ ਗੱਲ ਹੈ। ਇੱਕ ਇਨਕਮ ਰਿਸਪੈਕਟੇਬਲ ਹੋਣੀ ਚਾਹੀਦੀ ਹੈ ਤੁਹਾਡੀ, ਫਾਈਨੈਂਸ਼ੀਅਲ documents ਤੁਹਾਡੇ ਜਿਹੜੇ ਆ ਬੜੇ ਰਿਸਪੈਕਟੇਬਲ ਹੋਣੇ ਚਾਹੀਦੇ ਆ। ਮੰਨ ਲਓ ਫੰਡਿੰਗ ਤੁਹਾਡੀ ਜਿਹੜੀ ਹੈ ਪੁਰਾਣੀ ਰੱਖੀ ਹੋਈ ਤੇ ਬਹੁਤ ਅੱਛਾ ਹੈ, ਠੀਕ ਹੈ, ਔਰ ਜੇ ਫਰੈਸ਼ ਪਾ ਰਹੇ ਹੋ ਔਰ ਜੇ ਤੁਹਾਡਾ ਬਿਜ਼ਨਸ ਚੱਲ ਰਿਹਾ, ਕਰੰਟ ਅਕਾਊਂਟ ਠੀਕ ਠਾਕ ਚੱਲ ਰਿਹਾ ਤੇ ਕੋਈ ਇਨਕਮ ਬਿਜ਼ਨਸ ਦੀ ਆਉਣ ਵਾਲੀ ਹੈ, ਫਿਰ ਉਹ ਐਕਸੈਪਟੇਬਲ ਹੈ।
ਜੀ
ਤੇ ਇਦਾਂ ਦੇ ਬਹੁਤ ਸਾਰੇ, ਕਿਉਂਕਿ Tourist Visa ਇਹ ਨਹੀਂ ਹੈ ਕਿ ਇੱਕ ਪੈਟਰਨ ਹੈ, ਇਹਦੇ ਵਿੱਚ ਤੇ ਹਰ ਜਿਹੜਾ ਹੈ ਪਰਸਨ ਟੂ ਪਰਸਨ ਜਿਹੜਾ ਵੈਰੀ ਕਰਦਾ ਉਹਦੀ ਏਜ ਦੇ ਹਿਸਾਬ ਨਾਲ।
ਜੀ
ਮੰਨ ਲਓ ਜੇ ਛੋਟਾ ਚੌਵੀ ਪੱਚੀ ਸਾਲ ਦਾ, ਉਹ ਕੀ ਕਰ ਰਿਹਾ, ਪੜ੍ਹਾਈ ਕਰਕੇ ਜੌਬ ਕਰ ਰਿਹਾ, ਨਹੀਂ ਕਰ ਰਿਹਾ, ਜਾਂ ਪੜ੍ਹ ਰਿਹਾ ਤੇ ਉਹ ਹਜੇ ਕਿਹੜੀ ਕਲਾਸ 'ਚ ਹੈ, ਠੀਕ ਹੈ, ਔਰ ਉਹਨਾਂ ਦੇ documents ਕੀ ਅਵੇਲੇਬਲ ਹੈ। ਜੌਬ ਕਰ ਰਹੇ ਆ ਤੇ ਉਹਨਾਂ ਦਾ ਨੋ ਆਬਜੈਕਸ਼ਨ ਵੀ ਚਾਹੀਦਾ ਹੁੰਦਾ ਹੈ, ਔਰ ਜਿਹੜੇ ਬਿਜ਼ਨਸ ਕਰ ਰਹੇ ਉਹਨਾਂ ਦੇ ਅਲੱਗ documents ਹੈ, ਐਗਰੀਕਲਚਰਿਸਟ ਹੈ ਉਹਨਾਂ ਦੇ ਅਲੱਗ documents ਹੈ। ਇਸ ਕਰਕੇ Tourist Visa ਜਿਹੜਾ ਹੈ ਉਹ ਜਿਹੜਾ ਟਾਈਮ ਟੂ ਟਾਈਮ ਜਿਹੜਾ ਮਤਲਬ ਪਰਸਨ ਟੂ ਪਰਸਨ ਵੇਰੀ ਕਰਦਾ ਹੈ, ਉਹਨਾਂ ਦੇ ਕਿੰਨੇ ਕੁ documents ਉਹਨਾਂ ਦੀ ਪ੍ਰੋਫਾਈਲ ਦੇ ਹਿਸਾਬ ਨਾਲ। ਬਟ ਇਹ ਹੈ ਕਿ ਇਸ ਟਾਈਮ Tourist Visa ਲੱਗ ਰਿਹਾ ਔਰ ਜਿਹੜੇ ਵੀ Australia ਜਾਣ ਦੇ ਚਾਹਵਾਨ ਉਸ Tourist Visa ਦੀ ਤਰਫ ਆਪਣਾ ਧਿਆਨ ਦੇ ਸਕਦੇ।
ਜੀ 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 ਬਿਲਕੁਲ। ਸੋ ਦੇਖੋ, ਹਰ ਪ੍ਰੋਫਾਈਲ ਤੇ ਡਿਪੈਂਡ ਕਰਦਾ ਹੈ ਕਿਸ ਤਰ੍ਹਾਂ ਦਾ ਉਸ ਉੱਪਰ ਕੰਮ ਕਰਨਾ ਚਾਹੀਦਾ, ਕਿਸ ਤਰ੍ਹਾਂ ਦੇ ਉੱਪਰ ਡਾਕੂਮੈਂਟ ਲੱਗਣੇ ਨੇ, ਔਰ ਇੱਕ ਚੰਗਾ ਕੰਸਲਟੈਂਟ ਹੀ ਤੁਹਾਨੂੰ ਸਹੀ ਪ੍ਰੋਸੀਜਰ ਵੱਲ ਜੋ ਹੈ ਗਾਈਡ ਕਰ ਸਕਦਾ ਹੈ। ਤੁਹਾਡੇ ਆਪਣੇ ਕੋਈ ਵੀ ਸਵਾਲ ਹੋਣ Australia Tourist Visa ਨੂੰ ਲੈ ਕੇ ਤਾਂ ਨੰਬਰ ਲਗਾਤਾਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਦਾ, ਇਸ ਉੱਪਰ ਤੁਸੀਂ ਕਾਲ ਕਰੋ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਚੰਡੀਗੜ੍ਹ ਆਫਿਸ ਤੁਸੀਂ ਵਿਜ਼ਿਟ ਕਰੋ ਔਰ ਜੋ ਹੈ ਆਪਣੇ documents ਦੇ ਅਕੋਰਡਿੰਗਲੀ ਸਹੀ ਢੰਗ ਨਾਲ ਅਪਲਾਈ ਕਰਦੇ ਹੋਏ ਤੁਸੀਂ ਆਪਣਾ Australia Tourist Visa timely ਹਾਸਲ ਕਰ ਸਕਦੇ ਹੋ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਸਾਂਝੀ ਕਰਨ ਦੇ ਲਈ। ਅਸੀਂ ਅੱਗੋਂ ਵੀ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.